ਹੁਣ ਇਹ ਦੱਸੋ ਕਿ ਜੋ ਇਹ ਕੁਐਸਚਨ ਚੈੱਕ ਕੀਤੇ ਜਾਣਗੇ, ਇਹ ਚੈੱਕ ਕੌਣ ਕਰੇਗਾ ਤੇ ਇਮਾਨਦਾਰੀ ਕਿਤਨੀ ਵਰਤੀ ਜਾਏਗੀ? ਅਸੀਂ ਦੀਵਾਲੀ ਕਿਉਂ ਮਨਾਉਂਦੇ ਹਾਂ? ਪਤਾ ਤੁਹਾਨੂੰ ਐਗਜ਼ਾਮ ਕੌਣ ਕਰਵਾ ਰਿਹਾ ਹੈ? ਗੁਰਮਿਲਾਪ ਆਰਗੇਨਾਈਜੇਸ਼ਨ USA ਵੱਲੋਂ ਐਗਜ਼ਾਮ ਕੀਤਾ ਜਾ ਰਿਹਾ ਹੈ, ਜੋ ਕਿ ਅਲਵਰ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਐਗਜ਼ਾਮ ਹੈ। ਇਸ ਤੋਂ ਪਹਿਲਾਂ ਮੈਂ ਇੰਨਾ ਵੱਡਾ ਐਗਜ਼ਾਮ, ਇੰਨਾ ਵੱਡਾ ਇਕੱਠ ਮੈਂ ਬੱਚਿਆਂ ਦਾ ਨਹੀਂ ਵੇਖਿਆ। ਤੇ ਅਸੀਂ ਸਾਰੇ ਧੰਨਵਾਦ ਹਾਂ ਉਸ ਸੰਸਥਾ ਦੇ ਜੋ ਕਿ ਇਹਨਾਂ ਬੱਚਿਆਂ ਬਾਰੇ ਸੋਚਿਆ ਔਰ ਬੱਚਿਆਂ ਨੂੰ ਉਹਨਾਂ ਕਰਕੇ ਹੀ ਕਾਫੀ ਅੱਜ ਜਾਣਕਾਰੀ ਮਿਲ ਰਹੀ ਹੈ ਔਰ ਬੱਚੇ ਬਹੁਤ ਕੁਝ ਸਿੱਖ ਰਹੇ ਨੇ। ਮੈਂ ਧੰਨਵਾਦੀ ਹਾਂ ਔਰ ਮੈਂ ਕੋਸ਼ਿਸ਼ ਕਰ ਰਿਹਾ ਕਿ ਇਸ ਸਿਲੇਬਸ ਦੇ ਵਿੱਚੋਂ ਹੀ ਕੁਐਸਚਨ ਪੁੱਛੇ ਜਾਣ। ਜਦੋਂ ਮੈਂ ਆਪਣੀ ਮਰਜ਼ੀ ਦੇ ਸਵਾਲ ਪੁੱਛਦਾ ਹਾਂ ਤੇ ਉਹ ਆਊਟ ਆਫ ਸਿਲੇਬਸ ਹੋ ਜਾਂਦੇ ਆ, ਬੱਚੇ ਥੋੜ੍ਹੇ ਜਿਹੇ ਕਨਫਿਊਜ਼ ਹੁੰਦੇ ਆ। ਕੋਈ ਗੱਲ ਨਹੀਂ, ਅਸੀਂ ਇੱਕ ਸਵਾਲ ਹੋਰ ਪੁੱਛਦੇ ਹਾਂ। ਨਾ ਕੋਈ ਹਿੰਦੂ ਨਾ ਮੁਸਲਮਾਨ, ਇਹ ਸ਼ਬਦ ਕਿਸਨੇ ਕਹੇ ਸਨ?
ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ।
ਇਹ ਕਿਹੜੀ ਜਗ੍ਹਾ? ਜਗ੍ਹਾ ਦਾ ਪਤਾ ਹੈ? ਕਦੋਂ ਗਏ ਸਨ, ਕਿਸ ਵੇਲੇ?
ਗਏ ਸਨ।
ਹਾਲਾਂਕਿ ਸਿਲੇਬਸ ਵਿੱਚ ਨਹੀਂ I think, ਲੇਕਿਨ ਇਤਨਾ ਪਤਾ ਹੋਣਾ ਚਾਹੀਦਾ ਸਾਨੂੰ ਮਾੜਾ ਮੋਟਾ।
ਮਤਲਬ ਸੰਨ ਦੱਸਣਾ ਹੈ?
ਨਹੀਂ, ਨਹੀਂ।
ਹਾਂਜੀ।
ਕਦੋਂ, ਮਤਲਬ ਕਿ ਉਹਨਾਂ ਕੀ ਐਸਾ ਕੀ ਕੀਤਾ ਸੀ ਕਿ ਉਹਨਾਂ ਨੂੰ ਸ਼ਬਦ ਬੋਲਣੇ ਪਏ?
ਉਹਨਾਂ ਨੇ ਮਤਲਬ
ਨਹੀਂ, ਕਿਹੜੀ ਜਗ੍ਹਾ?
ਕਿਹੜੀ ਜਗ੍ਹਾ ਦੱਸਣੀ ਹੈ?
ਕਿਧਰੋਂ ਪਤਾ ਹੈ? ਗੁਰੂ ਨਾਨਕ ਸਾਹਿਬ ਨੇ ਨਾ ਕੋਈ ਹਿੰਦੂ ਨਾ ਮੁਸਲਮਾਨ ਕਿਹੜੀ ਜਗ੍ਹਾ ਕਿਹਾ ਸੀ? ਹਾਂਜੀ।
ਸੁਲਤਾਨਪੁਰ।
ਵੈਰੀ ਗੁੱਡ, ਵੈਰੀ ਕੀ ਨਾਂ ਤੁਹਾਡਾ?
ਹਰਮਨ ਕੌਰ।
ਹਾਂਜੀ?
ਹਰਮਨ ਕੌਰ।
ਹਰਮਨ ਕੌਰ, ਸੁਲਤਾਨਪੁਰ ਲੋਧੀ, ਬਿਲਕੁਲ ਸਹੀ ਜਵਾਬ। ਜਦੋਂ ਗੁਰੂ ਸਾਹਿਬ ਵੇਈ ਨਦੀ ਚੋਂ ਬਾਹਰ ਆਏ ਸਨ ਤੇ ਉਹਨਾਂ ਆ ਕੇ ਇਹੀ ਨਾਰਾ ਲਗਾਇਆ ਸੀ, ਨਾ ਕੋਈ ਹਿੰਦੂ ਨਾ ਮੁਸਲਮਾਨ। ਅੱਛਾ, ਅਗਲਾ ਸਵਾਲ। ਗੁਰੂ ਰਾਮਦਾਸ ਜੀ ਨੇ ਇੱਕ ਨਗਰ ਵਸਾਇਆ ਸੀ, ਉਸ ਨਗਰ ਦਾ ਨਾਮ? ਗੁਰੂ ਰਾਮਦਾਸ ਜੀ ਨੇ ਕਿਸ ਕਿਸ ਤਰ੍ਹਾਂ ਨਗਰ ਵਸਾਇਆ ਸੀ, ਤੁਹਾਨੂੰ ਪਤਾ ਹੈ? ਗੁਰੂ ਰਾਮਦਾਸ ਜੀ ਨੇ, ਹਾਂਜੀ।
ਤਰਨ ਤਾਰਨ ਸਾਹਿਬ।
ਨਹੀਂ, ਗੁਰੂ ਰਾਮਦਾਸ ਜੀ ਨੇ।
ਗੁਰੂ ਕੀ ਵਡਾਲੀ ਅੰਮ੍ਰਿਤਸਰ।
ਗੁਰੂ ਕੀ ਵਡਾਲੀ ਅੰਮ੍ਰਿਤਸਰ, ਵੈਰੀ ਗੁੱਡ। ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਨਗਰ ਵਸਾਇਆ ਸੀ, ਬਹੁਤ ਸਿੰਪਲ ਹੈ। ਔਰ ਗੁਰੂ ਅਰਜਨ ਦੇਵ ਜੀ ਨੇ ਕੀ ਕੀਤਾ ਸੀ ਉਸ ਨਗਰ ਵਿੱਚ?
ਤਰਨਤਾਰਨ ਸਾਹਿਬ ਚ?
ਅੰਮ੍ਰਿਤਸਰ ਵਿੱਚ।
ਅੱਛਾ, ਅੰਮ੍ਰਿਤਸਰ।
ਉੱਥੇ ਦਰਬਾਰ ਸਾਹਿਬ ਬਣਾਇਆ ਗਿਆ ਸੀ।
ਦਰਬਾਰ ਸਾਹਿਬ ਦੀ ਉਸਾਰੀ ਕਰਵਾਈ ਸੀ। ਇਹ ਸਵਾਲ, ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਤੇ ਸੋਨਾ ਕਿਸ ਸਿੱਖ ਨੇ ਲਵਾਇਆ ਸੀ?
ਮਹਾਰਾਜਾ ਰਣਜੀਤ ਸਿੰਘ ਜੀ ਨੇ।
ਮਹਾਰਾਜਾ ਰਣਜੀਤ ਸਿੰਘ ਜੀ ਨੇ। ਸਾਡੇ ਛੇਵੇਂ ਗੁਰੂ ਜੀ ਦਾ ਕੀ ਨਾਮ ਸੀ?
ਸ਼੍ਰੀ ਗੁਰੂ ਹਰਕ੍ਰਿਸ਼ਨ ਸਿੰਘ।
ਸ਼੍ਰੀ ਗੁਰੂ ਹਰਰਾਏ ਜੀ, ਛੇਵੇਂ ਗੁਰੂ ਜੀ।
ਹਰਰਾਏ ਜੀ।
ਹਾਂਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਹਰਗੋਬਿੰਦ ਸਾਹਿਬ ਜੀ। ਹਰਗੋਬਿੰਦ ਸਾਹਿਬ ਜੀ ਨੇ ਇੱਕ ਚੀਜ਼ ਹੋਰ ਬਣਵਾਈ ਸੀ, ਉਸ ਬਿਲਡਿੰਗ ਦਾ ਨਾਮ ਯਾਦ ਹੈ? ਦਰਬਾਰ ਸਾਹਿਬ ਦੇ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ। ਅੱਛਾ, ਮੀਰੀ ਪੀਰੀ ਦੇ ਮਾਲਕ ਕਿਸ ਨੂੰ ਕਹਿੰਦੇ ਆ ਅਸੀਂ?
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ।
ਕੁਝ ਜ਼ਿਆਦਾ ਆਸਾਨ ਹੋ ਜਾਂਦੇ ਨੇ, ਫਿਰ ਔਖੇ ਕਰਦੇ ਆ ਤੁਸੀਂ ਸਾਰੇ ਚੁੱਪ ਹੋ ਜਾਂਦੇ ਹੋ। ਥੋੜਾ ਉਪਰਾਲਾ ਕਰਿਆ ਕਰੋ, ਕੋਸ਼ਿਸ਼ ਕਰੋ। ਤੁਹਾਡੀ ਤਿਆਰੀ ਮੈਨੂੰ ਕਮਜ਼ੋਰ ਲੱਗਦੀ ਹੈ, ਪਤਾ ਹੈ। ਬਾਬਾ ਬੁੱਢਾ ਜੀ ਸਾਹਿਬ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ?
ਮਾਤਾ ਗੌਰਾ ਜੀ।
ਗੌਰਾ ਜੀ।
ਕੁਛ ਕੁਛ ਤੇ ਯਾਦ ਹੈ। ਅਗਰ ਮੈਂ ਇਸੀ 'ਚ ਪੁੱਛਣਾ ਵੀਰ ਜੀ ਤਾਂ ਹੀ ਜਵਾਬ ਦਿੰਦੇ ਨੇ, ਇਸ ਤੋਂ ਬਾਹਰੋਂ ਪੁੱਛਦੇ ਤੇ ਜਵਾਬ ਨਹੀਂ ਦਿੰਦੇ। ਮਤਲਬ ਕਿ ਬੱਚੇ ਨੇ ਤਿਆਰੀ ਕੀਤੀ ਹੈ, ਬਟ ਤੁਸੀਂ ਗਲਤ ਖੜੇ ਹੋ। ਇਧਰ ਉਧਰ ਕੈਮਰਾ, ਇਧਰ ਇਧਰ ਆਓ ਥੋੜਾ ਥੋੜਾ, ਇਧਰ ਆ ਜਾਈਏ ਹੁਣ ਇਧਰ। ਠੀਕ, ਸੌਰੀ, ਹੁਣ ਅੱਗੇ ਚਲੀਏ, ਇਧਰ ਆ ਜਾਈਏ ਬੱਚੇ ਇਧਰ। ਮਨਪ੍ਰੀਤ ਕੌਰ। ਮਨਪ੍ਰੀਤ, ਮੀਰੀ ਪੀਰੀ ਕਿਸ ਨੂੰ ਕਿਹਾ ਜਾਂਦਾ ਹੈ, ਪਤਾ ਤੁਹਾਨੂੰ?
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ।
ਨਹੀਂ, ਮੀਰੀ ਦਾ ਮਤਲਬ ਕੀ ਹੈ, ਪੀਰੀ ਦਾ ਮਤਲਬ ਕੀ ਹੈ, ਪਤਾ ਹੈ? ਨਹੀਂ ਪਤਾ, ਕੋਈ ਗੱਲ ਨਹੀਂ। ਅੱਛਾ, ਗੁਰਦੁਆਰਾ ਬੰਗਲਾ ਸਾਹਿਬ ਕਿਹੜੇ ਸ਼ਹਿਰ ਵਿੱਚ ਹੈ?
ਦਿੱਲੀ।
ਦਿੱਲੀ ਵਿੱਚ। ਗੁਰੂ ਤੇਗ ਬਹਾਦਰ ਜੀ ਕਿੱਥੇ ਸ਼ਹੀਦ ਹੋਏ ਸਨ, ਕਿਹੜੀ ਜਗ੍ਹਾ?
ਦਿੱਲੀ ਚਾਂਦਨੀ ਚੌਕ।
ਚਾਂਦਨੀ ਚੌਕ। ਅੱਛਾ, ਗੁਰੂ ਰਾਮਦਾਸ ਜੀ ਦੇ ਕਿੰਨੇ ਸੁਪੁੱਤਰ ਸਨ?
ਦੋ।
ਹਾਂਜੀ?
ਤਿੰਨ, ਤਿੰਨ।
ਤਿੰਨ। ਕੀ ਨਾਮ ਸੀ ਉਹਨਾਂ ਦਾ?
ਪ੍ਰੀਤੀ, ਬਾਬਾ ਪ੍ਰੀਤੀ ਚੰਦ, ਬਾਬਾ ਮਹਾਦੇਵ ਜੀ, ਗੁਰੂ ਅਰਜਨ ਸਾਹਿਬ।
ਅਰਜਨ ਸਾਹਿਬ ਜੀ, ਵੈਰੀ ਗੁੱਡ। ਅੱਛਾ, ਗੁਰੂ ਅਰਜਨ ਸਾਹਿਬ ਜੀ ਦੇ ਕਿੰਨੇ ਸੁਪੁੱਤਰ ਸਨ? ਹਾਂਜੀ, ਇੱਕ। ਕੀ ਨਾਮ ਸੀ ਉਹਨਾਂ ਦਾ?
ਹਰਗੋਬਿੰਦ ਸਾਹਿਬ।
ਹਰਗੋਬਿੰਦ ਸਾਹਿਬ, ਵੈਰੀ ਗੁੱਡ। ਬਹੁਤ ਅੱਛੀ ਤਿਆਰੀ ਕੀਤੀ ਹੈ, ਲੱਗ ਰਿਹਾ ਕਿ ਤੁਸੀਂ 2 ਮਹੀਨੇ ਤੋਂ ਤਿਆਰੀ ਕਰ ਰਹੇ ਹੋ। ਤੁਹਾਡਾ ਕੀ ਨਾਮ ਹੈ?
ਸੁਮਨ ਕੌਰ।
ਤੁਮ ਅੱਗੇ ਆਓ। ਸਿਮਰਨ ਕੌਰ।
ਸੁਮਨ ਕੌਰ।
ਸੁਮਨ ਕੌਰ। ਸੁਮਨ, ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਮਹਿਤਾ ਕਲਿਆਣ ਜੀ, ਬਾਬਾ ਕਲਿਆਣ ਜੀ।
ਬਾਬਾ ਕਲਿਆਣ ਜੀ। ਔਰ ਗੁਰੂ ਨਾਨਕ ਸਾਹਿਬ ਜੀ ਦੇ ਸੁਪੁੱਤਰ ਕਿਤਨੇ ਸਨ ਔਰ ਕੀ ਨਾਮ ਸੀ?
ਦੋ ਸੁਪੁੱਤਰ ਸਨ, ਸ਼੍ਰੀ ਚੰਦ, ਲਖਮੀ ਦਾਸ ਜੀ।
ਭਾਈ ਦਾਸੂ ਜੀ ਤੇ ਭਾਈ ਦਾਤੂ ਜੀ ਕੌਣ ਸਨ, ਕਿਹਦੇ ਸੁਪੁੱਤਰ ਸਨ?
ਚਾਰ ਸੁਪੁੱਤਰ ਸਨ, ਗੁਰੂ ਅੰਗਦ ਜੀ ਦੇ ਸਨ।
ਚਾਰ ਸਨ ਤੇ ਬਾਕੀ ਦੋ ਦਾ ਨਾਮ?
ਦੋ ਸੁਪੁੱਤਰ ਸਨ, ਦੋ।
ਸੁਪੁੱਤਰੀਆਂ ਸਨ। ਅੱਛਾ, ਭਾਈ ਮੋਹਨ ਜੀ ਤੇ ਭਾਈ ਮੋਹਰੀ ਜੀ, ਇਹ ਕਿਹਦੇ ਸੁਪੁੱਤਰ ਸਨ?
ਗੁਰੂ
ਹਾਂਜੀ।
ਗੁਰੂ ਰਾਮਦਾਸ।
ਹਾਂਜੀ।
ਗੁਰੂ ਅਮਰਦਾਸ ਜੀ।
ਗੁਰੂ ਅਮਰਦਾਸ ਜੀ ਦੇ, ਭਾਈ ਮੋਹਨ ਜੀ ਤੇ ਭਾਈ ਮੋਹਰੀ ਜੀ। ਅੱਛਾ, ਇੱਕ ਬੀਬੀ ਐਸੀ ਸੀ ਜਿਹਨੂੰ ਗੁਰੂ ਦੀ ਸੁਪੁੱਤਰੀ ਹੋਣ ਦਾ, ਗੁਰੂ ਦੀ ਪਤਨੀ ਹੋਣ ਦਾ ਤੇ ਗੁਰੂ ਦੀ ਮਾਂ ਹੋਣ ਦਾ।
ਬੀਬੀ ਭਾਨੀ ਜੀ।
ਬੀਬੀ ਭਾਨੀ ਜੀ। ਤੁਹਾਨੂੰ ਪਤਾ ਹੈ ਇਹਨਾਂ ਨੂੰ ਗੁਰੂ ਦੀ ਦਾਦੀ ਹੋਣ ਦਾ ਵੀ ਮਾਣ ਪ੍ਰਾਪਤ ਹੈ। ਹਾਲੇ ਪੇਪਰ 'ਚ ਨਹੀਂ ਲਿਖਿਆ ਉਸ ਵਿੱਚ, ਲੇਕਿਨ ਉਹ ਵੀ ਇਹਨਾਂ ਨੂੰ ਮਾਣ ਪ੍ਰਾਪਤ ਹੈ। ਅੱਛਾ, ਇੱਕ ਚੀਜ਼ ਹੋਰ, ਤੁਹਾਨੂੰ ਪਤਾ ਹੈ ਐਗਜ਼ਾਮ ਕੌਣ ਕਰਵਾ ਰਿਹਾ ਹੈ? ਤੁਹਾਨੂੰ ਪਤਾ ਤੁਹਾਨੂੰ ਐਗਜ਼ਾਮ ਕੌਣ ਕਰਵਾ ਰਿਹਾ ਹੈ? ਗੁਰਮਿਲਾਪ ਆਰਗੇਨਾਈਜੇਸ਼ਨ USA ਵੱਲੋਂ ਐਗਜ਼ਾਮ ਕੀਤਾ ਜਾ ਰਿਹਾ ਹੈ, ਜੋ ਕਿ ਅਲਵਰ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਐਗਜ਼ਾਮ ਹੈ। ਇਸ ਤੋਂ ਪਹਿਲਾਂ ਮੈਂ ਇੰਨਾ ਵੱਡਾ ਐਗਜ਼ਾਮ, ਇੰਨਾ ਵੱਡਾ ਇਕੱਠ ਮੈਂ ਬੱਚਿਆਂ ਦਾ ਨਹੀਂ ਵੇਖਿਆ। ਤੇ ਅਸੀਂ ਸਾਰੇ ਧੰਨਵਾਦ ਹਾਂ ਉਸ ਸੰਸਥਾ ਦੇ ਜੋ ਕਿ ਇਹਨਾਂ ਬੱਚਿਆਂ ਬਾਰੇ ਸੋਚਿਆ ਔਰ ਬੱਚਿਆਂ ਨੂੰ ਉਹਨਾਂ ਕਰਕੇ ਹੀ ਕਾਫੀ ਅੱਜ ਜਾਣਕਾਰੀ ਮਿਲ ਰਹੀ ਹੈ ਔਰ ਬੱਚੇ ਬਹੁਤ ਕੁਝ ਸਿੱਖ ਰਹੇ ਨੇ। ਮੈਂ ਧੰਨਵਾਦੀ ਹਾਂ ਔਰ ਮੈਂ ਕੋਸ਼ਿਸ਼ ਕਰ ਰਿਹਾ ਕਿ ਇਸ ਸਿਲੇਬਸ ਦੇ ਵਿੱਚੋਂ ਹੀ ਕੁਐਸਚਨ ਪੁੱਛੇ ਜਾਣ। ਜਦੋਂ ਮੈਂ ਆਪਣੀ ਮਰਜ਼ੀ ਦੇ ਸਵਾਲ ਪੁੱਛਦਾ ਹਾਂ ਤੇ ਉਹ ਆਊਟ ਆਫ ਸਿਲੇਬਸ ਹੋ ਜਾਂਦੇ ਆ, ਬੱਚੇ ਥੋੜ੍ਹੇ ਜਿਹੇ ਕਨਫਿਊਜ਼ ਹੁੰਦੇ ਆ। ਕੋਈ ਗੱਲ ਨਹੀਂ, ਅਸੀਂ ਇੱਕ ਸਵਾਲ ਹੋਰ ਪੁੱਛਦੇ ਹਾਂ। ਬੇਟਾ, ਕੀ ਨਾਂ ਤੁਹਾਡਾ?
ਲਕਸ਼ਮੀ ਕੌਰ।
ਲਕਸ਼ਮੀ ਕੌਰ। ਬੇਟਾ, ਕਿੱਥੋਂ ਆਏ ਤੁਸੀਂ?
ਖੋਰੀ।
ਹਾਂਜੀ?
ਫੂਟਾ ਕੀ ਖੋਰੀ।
ਅੱਛਾ, ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕਿਸਨੇ ਕਰਵਾਈ ਸੀ?
ਗੁਰੂ ਅਮਰ
ਹਾਂਜੀ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ।
ਹਰਗੋਬਿੰਦ ਸਾਹਿਬ ਜੀ ਨੇ। ਅੱਛਾ, ਦਰਬਾਰ ਸਾਹਿਬ ਤੇ ਸੋਨਾ ਲਗਾਉਣ ਦੀ ਸੇਵਾ ਕਿਸਨੇ ਕੀਤੀ ਸੀ?
ਬਾਬਾ ਰਣਜੀਤ ਸਿੰਘ।
ਮਹਾਰਾਣਾ ਰਣਜੀਤ।
ਮਹਾਰਾਜਾ ਰਣਜੀਤ ਸਿੰਘ ਜੀ ਨੇ। ਅੱਛਾ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਅਗਲੇ ਉਹਨਾਂ ਦੇ ਕਿੰਨੇ ਸੁਪੁੱਤਰ ਸਨ ਰਣਜੀਤ ਸਿੰਘ ਜੀ ਦੇ?
ਸੱਤ।
ਸੱਤ। ਸੱਤ ਜਾਂ ਪੰਜ? ਸੱਤ ਸੁਪੁੱਤਰ। ਸੱਤ ਜੀ, ਮੈਂ ਵੀ ਕਨਫਿਊਜ਼ ਸੀ। ਸੱਤ ਸੁਪੁੱਤਰ ਸਨ। ਤੇ ਨੌ ਨਿਹਾਲ ਸਿੰਘ ਉਹਨਾਂ ਦਾ ਸੁਪੁੱਤਰ ਸੀ ਜਾਂ ਪੋਤਰਾ ਸੀ?
ਪੋਤਰਾ।
ਪੋਤਰਾ ਸੀ। ਕਾਫੀ ਨੌਲੇਜ, ਕਾਫੀ ਜਾਣਕਾਰੀ ਹੈ, ਬੱਚਿਆਂ ਨੂੰ ਤਿਆਰੀ ਕੀਤੀ ਹੈ। ਮੈਂ ਫਿਰ ਧੰਨਵਾਦ ਕਰਾਂ ਉਹਨਾਂ ਸਾਰੀ ਸੰਸਥਾਵਾਂ ਦਾ ਜੋ ਇੱਥੇ। ਸੰਗਤ ਜੀ, ਗੋਬਿੰਦਗੜ੍ਹ ਲੋਕਲ ਇੱਥੋਂ ਦੇ ਜੋ ਬੱਚੇ ਨੇ, ਉਹਨਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਉਹਨਾਂ ਨੇ ਕਿਹਾ, ਵੀਰ ਜੀ, ਸਾਰਿਆਂ ਨੂੰ ਪੁੱਛਿਆ, ਅਸੀਂ ਰਹਿ ਗਏ ਹਾਂ, ਕੋਈ ਗੱਲ ਨਹੀਂ। ਬੇਟਾ, ਕੀ ਨਾਂ ਹੈ ਤੁਹਾਡਾ?
ਪਰਮੀਤ ਸਿੰਘ।
ਪਰਮੀਤ ਸਿੰਘ। ਪਰਮੀਤ, ਦੁਰਜਨ ਸ਼ਬਦ ਆਇਆ ਗੁਰਬਾਣੀ 'ਚ, ਦੁਰਜਨ, ਉਸ ਦਾ ਕੀ ਮਤਲਬ ਹੈ? ਬਾਕੀ ਮਤ ਬੋਲਣਾ ਜਿਹਨੂੰ ਪੁੱਛਣ ਵਾਲੇ।
ਬਾਣੀ ਮਨੁੱਖ।
ਹਾਂਜੀ।
ਬਾਣੀ।
ਹਾਂਜੀ।
ਹਾਂਜੀ।
ਵਿਕਾਰੀ ਮਨੁੱਖ।
ਵਿਕਾਰੀ ਦੁਰਜਨ ਮਤਲਬ ਕਿ ਇੱਕ ਤਾਂ ਸੁਰਜਨ ਅੱਛਾ ਮਨੁੱਖ, ਦੁਰਜਨ ਕੀ ਬੁਰਾ ਮਨੁੱਖ ਕਹਿ ਲਓ ਉਹਨੂੰ ਆਪਾਂ, ਠੀਕ ਹੈ। ਅੱਛਾ, ਬਾਬਾ ਬੁੱਢਾ ਜੀ ਦਾ ਕੀ ਅਹਿਮ ਰੋਲ ਹੈ ਸਿੱਖ ਪੰਥ ਵਿੱਚ? ਕੋਈ ਵੀ ਦੱਸੋ, ਕੋਈ ਵੀ ਇੱਕ ਚੀਜ਼ ਦੱਸੋ।
ਬਾਬਾ ਬੁੱਢਾ ਜੀ ਨੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਉਹ ਦਿੱਤਾ, ਪੰਜਾਬੀ ਸਿਖਾਈ, ਗੱਤਕਾ ਸਿਖਾਇਆ।
ਕੀ?
ਔਰ ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਬਣੇ। ਬਾਬਾ ਬੁੱਢਾ ਜੀ ਨੇ ਗੁਰਮੁਖੀ ਦੀ ਵਿੱਦਿਆ ਭਾਈ ਮਨੀ ਸਿੰਘ ਜੀ ਕੋਲ ਪ੍ਰਾਪਤ ਕੀਤੀ।
ਵੈਰੀ ਗੁੱਡ, ਬਹੁਤ ਅੱਛਾ। ਔਰ ਬਾਬਾ ਬੁੱਢਾ ਜੀ ਨੇ 6 ਗੁਰੂ ਸਾਹਿਬ ਜੀ ਨੂੰ ਗੁਰਿਆਈ ਦਾ ਤਿਲਕ ਲਗਾਇਆ, ਠੀਕ ਹੈ। ਇਹ ਬਹੁਤ ਵੱਡੀ ਮਾਨਤਾ ਹੈ ਔਰ ਬਹੁਤ ਵੱਡਾ ਯੋਗਦਾਨ, ਸੇਵਾ ਰਹੀ ਬਾਬਾ ਬੁੱਢਾ ਜੀ ਦੀ। ਤੇ ਜੀ, ਕੀ ਨਾਮ ਤੁਹਾਡਾ? ਅੱਗੇ ਆ ਜਾਓ।
ਸੰਨੀ ਸਿੰਘ।
ਹਾਂਜੀ?
ਸੰਨੀ ਸਿੰਘ।
ਸਨੀ ਸਿੰਘ। ਸਨੀ ਸਿੰਘ, ਬਾਬਾ ਭਾਈ ਸੰਗਤ ਸਿੰਘ ਦਾ ਨਾਮ ਸੁਣਿਆ?
ਹਾਂਜੀ।
ਕੌਣ ਸਨ ਇਹ?
ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸਹੁਰੇ।
ਸੰਗਤ ਸਿੰਘ।
ਹਾਂਜੀ।
ਉਸ ਟਾਈਮ ਸਿੰਘ ਸ਼ਬਦ ਇਜਾਦ ਹੀ ਨਹੀਂ ਹੋਇਆ ਸੀ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਹੈ। ਤੁਸੀਂ ਗੁਰੂ ਅਰਜਨ ਦੇਵ ਜੀ ਸੋਹਰਾ ਸਾਹਿਬ ਬਣਾਤੇ।
ਭਾਈ ਸੰਗਤ ਰਾਏ ਜੀ ਨਾ?
ਸੰਗਤ ਸਿੰਘ ਕਿਹਾ ਮੈਂ, ਰਾਏ ਸੁਣਿਆ ਨਹੀਂ।
ਅੱਛਾ, ਨਹੀਂ ਫਿਰ।
ਹਾਂ ਬੇਟਾ, ਸੰਗਤ ਸਿੰਘ। ਹਾਂਜੀ, ਸੰਗਤ ਸਿੰਘ।
ਸੰਗਤ ਸਿੰਘ ਪਰ ਪੇਪਰ 'ਚ ਨਹੀਂ ਹੈਗਾ।
ਸੰਗਤ ਸਿੰਘ ਪੇਪਰ 'ਚ ਨਹੀਂ ਹੈ, ਸੌਰੀ, ਲੇਕਿਨ ਸੰਗਤ ਸਿੰਘ ਉਹ ਸਨ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੜ੍ਹੀ ਚਮਕੌਰ ਛੱਡੀ ਨਾ, ਤੇ ਆਪਣੀ ਕਲਗੀ, ਆਪਣਾ ਚੋਲਾ ਸੰਗਤ ਸਿੰਘ ਨੂੰ ਦੇ ਕੇ ਨਿਕਲੇ ਸਨ। ਉਹਨਾਂ ਦੇ ਹਮ ਸ਼ਕਲ ਸਨ। ਮਾਫੀ ਚਾਹਾਂਗਾ। ਅਸੀਂ ਦੀਵਾਲੀ ਕਿਉਂ ਮਨਾਉਂਦੇ ਹਾਂ?
ਦੀਵਾਲੀ ਵਾਲੇ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਬੰਦੀ ਕਰਵਾਇਆ ਸੀ ਅਤੇ ਉਸ ਦੇ ਉਤਸ਼ਾਹ ਵਿੱਚ ਸਿੱਖ ਸੰਗਤਾਂ ਨੇ ਮਿਠਾਈ ਵੰਡੀ ਅਤੇ ਪਟਾਕੇ ਜਲਾ ਕੇ ਉਸ ਦਾ ਉਤਸ਼ਾਹ ਕੀਤਾ। ਇਸ ਲਈ ਅਸੀਂ ਦੀਵਾਲੀ ਮਨਾਉਂਦੇ ਹਾਂ।
ਬਹੁਤ ਸੋਹਣੀ, ਬਹੁਤ ਸੋਹਣੀ ਜਵਾਬ ਦਿੱਤਾ, ਪੂਰਾ ਡਿਟੇਲ ਵਿੱਚ ਵੀ ਔਰ ਸ਼ਾਰਟ ਵਿੱਚ ਵੀ। ਉਸ ਦਿਨ ਸਿੱਖਾਂ ਨੇ ਦੀਪਮਾਲਾ ਕੀਤੀ ਔਰ ਉਸੇ ਖੁਸ਼ੀ ਵਿੱਚ ਅੱਜ ਵੀ ਦੀਪਮਾਲਾ ਕੀਤੀ ਜਾਂਦੀ ਹੈ। ਸਿੱਖ ਦੀਵਾਲੀ ਨਹੀਂ ਮਨਾਉਂਦਾ, ਸਿੱਖ ਕੀ ਮਨਾਉਂਦਾ ਹੈ? ਬੰਦੀ ਛੋੜ ਦਿਵਸ।
ਬੰਦੀ ਛੋੜ ਦਿਵਸ।
ਠੀਕ ਹੈ। ਅੱਛਾ, ਹੁਣ ਬੇਟਾ ਤੁਸੀਂ ਅੱਗੇ ਆਓ। ਹਾਂ, ਤੁਹਾਡਾ ਕੀ ਨਾਂ ਹੈ?
ਪ੍ਰਭਜੋਤ।
ਪ੍ਰਭਜੋਤ। ਪ੍ਰਭਜੋਤ, ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਮ?
ਮਹਿਤਾ ਕਲਿਆਣ ਦਾਸ।
ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਉਦਾਸੀ ਕੀਤੀਆਂ ਸੀ?
ਚਾਰ।
ਚਾਰ ਉਦਾਸੀਆਂ। ਗੁਰੂ ਨਾਨਕ ਸਾਹਿਬ ਜੀ ਨੇ ਆਖਰੀ ਸਮਾਂ ਕਿੱਥੇ ਬਤੀਤ ਕੀਤਾ? ਕਰਤਾਰਪੁਰ ਸਾਹਿਬ। ਅੱਛਾ, ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਦਾ ਨਾਮ?
ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਚੰਦ।
ਲਖਮੀ ਚੰਦ ਜੀ। ਗੁਰੂ ਭਾਈ ਦਾਸੂ ਜੀ, ਭਾਈ ਦਾਤੂ ਜੀ ਕੌਣ ਸਨ?
ਸ਼੍ਰੀ ਗੁਰੂ ਅੰਗਦ ਦੇਵ ਜੀ ਦੇ
ਸੁਪੁੱਤਰ। ਬੀਬੀ ਭਾਨੀ ਜੀ ਕੌਣ ਸਨ?
ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਸੁਪੁੱਤਰੀ।
ਐਸੇ ਗੁਰੂ ਸਾਹਿਬ ਕਿਹੜੇ ਸਨ ਜਿਨ੍ਹਾਂ ਨੇ ਗੁਰਤਾ ਗੱਦੀ ਆਪਣੇ ਜਵਾਈ ਨੂੰ ਦੇ ਦਿੱਤੀ, ਜਵਾਈ ਨੂੰ?
ਸ਼੍ਰੀ ਗੁਰੂ ਅਮਰਦਾਸ ਜੀ।
ਅਮਰਦਾਸ ਜੀ। ਐਸੇ ਗੁਰੂ ਸਾਹਿਬ ਕਿਹੜੇ ਸਨ ਜਿਨ੍ਹਾਂ ਨੇ ਗੁਰਤਾ ਗੱਦੀ ਆਪਣੇ ਦਾਦੇ ਦੇ ਭਰਾ ਨੂੰ ਦੇ ਦਿੱਤੀ?
ਐਸੇ ਗੁਰੂ ਸਾਹਿਬ ਜਿਨ੍ਹਾਂ ਨੇ ਗੁਰਤਾ ਗੱਦੀ ਆਪਣੇ ਦਾਦਾ ਜੀ ਦੇ ਭਰਾ ਨੂੰ ਦਿੱਤੀ ਸੀ, ਦਾਦਾ ਜੀ ਨੂੰ। ਕੋਈ? ਹਾਂਜੀ, ਨਹੀਂ ਪਤਾ? ਬਾਬਾ ਬਸੇ ਗ੍ਰਾਮ ਬਕਾਲੇ ਕਿਹਨੇ ਕਿਹਾ ਸੀ?
ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਤੇ ਉਹਨਾਂ ਨੇ ਬਾਬਾ ਕਿਹਾ ਸੀ ਨਾ, ਬਾਬਾ ਨੂੰ ਦਾਦਾ ਜੀ ਦੇ ਭਰਾ ਹੀ ਸਨ, ਗੁਰਦਿੱਤਾ ਜੀ ਦੇ ਭਰਾ ਸਨ ਉਹ। ਠੀਕ ਹੈ, ਖੈਰ ਕੋਈ ਗੱਲ ਨਹੀਂ, ਕਾਫੀ ਅੱਛੀ ਤਿਆਰੀ ਹੈ। ਅੱਛਾ, ਗੁਰੂ ਬਾਬਾ ਜੋ ਬਾਬਾ ਬਕਾਲੇ ਹੈ, ਇਹ ਕਿਸ ਜਗ੍ਹਾ ਹੈ, ਕਿਹੜੀ ਥਾਂ ਤੇ ਹੈ? ਪੰਜਾਬ ਵਿੱਚ ਹੈ, ਪਾਕਿਸਤਾਨ ਵਿੱਚ ਹੈ ਜਾਂ ਬਾਹਰ ਹੈ? ਹਾਂਜੀ, ਪੰਜਾਬ ਵਿੱਚ। ਉਹਨਾਂ ਦਾ ਨਾਮ ਜਾਣਦੇ ਹੋ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ।
ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸਨ?
ਚਮਕੌਰ।
ਔਰ ਛੋਟੇ ਸਾਹਿਬਜ਼ਾਦੇ?
ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ।
ਹਾਂਜੀ?
ਨੀਹਾਂ ਵਿੱਚ।
ਔਰ ਮਾਤਾ ਗੁਜਰ ਕੌਰ ਜੀ ਕਿਵੇਂ ਸ਼ਹੀਦ ਹੋਏ ਸਨ?
ਮਾਤਾ ਗੁਜਰ ਗੁਰਪੁਰੀ ਸਿਧਾਰੇ।
ਕਿਹੜੀ ਜਗ੍ਹਾ? ਹਾਂਜੀ?
ਗੁਰਪੁਰੀ। ਪੁਰੀ ਸਿਧਾਰੇ।
ਗੁਰਪੁਰੀ ਸਿਧਾਰ ਗਏ ਸਨ। ਹਾਂਜੀ, ਕਿਹੜੀ ਜਗ੍ਹਾ ਸ਼ਹੀਦ ਹੋਏ ਸਨ?
ਸਰਹੰਦ।
ਠੰਡੇ ਬੁਰਜ ਵਿੱਚ। ਹਾਂਜੀ।
ਠੰਡੇ ਬੁਰਜ।
ਠੰਡੇ ਬੁਰਜ ਸ਼ਹੀਦ ਹੋਏ ਸਨ। ਠੰਡੇ ਬੁਰਜ ਵਿੱਚ ਇੱਕ ਸਿੱਖ ਉਹਨਾਂ ਨੂੰ ਦੁੱਧ ਪਿਲਾਉਣ ਦੀ ਸੇਵਾ ਕਰਦਾ ਸੀ।
ਭਾਈ
ਮੋਤੀ ਰਾਮ ਮਹਿਰਾ।
ਮੋਤੀ ਰਾਮ ਜੀ ਮਹਿਰਾ। ਉਹਨਾਂ ਦਾ ਸੰਸਕਾਰ ਕਿਹਨੇ ਕੀਤਾ ਸੀ?
ਟੋਡਰਮੱਲ ਨੇ।
ਦੀਵਾਨ ਟੋਡਰਮੱਲ ਜੀ ਨੇ। ਦੀ ਰਚਨਾ?
ਰਚਨਾ ਸ਼੍ਰੀ ਗੁਰੂ ਅਮਰਦਾਸ ਜੀ ਦੀ।
ਹਾਂਜੀ?
ਸ਼੍ਰੀ ਗੁਰੂ ਅਮਰਦਾਸ ਜੀ ਦੀ।
ਸਹੀ ਪੁੱਛਿਆ ਹੈ। ਅੱਛਾ, ਕਰਮੀ ਕਰਮੀ ਹੋਏ ਵਿਚਾਰ। ਕਰਮੀ ਦਾ ਮਤਲਬ ਕੀ ਹੈ?
ਬਖਸ਼ਿਸ਼।
ਬਖਸ਼ਿਸ਼। ਕੀ ਨਾਮ ਬੇਟਾ ਤੁਹਾਡਾ?
ਅਮਨਦੀਪ ਸਿੰਘ।
ਅਮਨਦੀਪ। ਇਹ ਇੱਕ ਬੱਚਾ ਹੋਰ ਅਸੀਂ ਛੱਡ ਰਿਹਾ, ਅਮਨਦੀਪ। ਮੈਨੂੰ ਉਮੀਦ ਹੈ ਔਰ ਮੈਂ ਫਿਰ ਧੰਨਵਾਦੀ ਹਾਂ ਸਮੂਹ ਸੰਸਥਾਵਾਂ ਦੇ ਜੋ ਐਗਜ਼ਾਮ ਕਰਵਾ ਰਹੇ ਨੇ ਕਿ ਇਹਨਾਂ ਬੱਚਿਆਂ ਵਿੱਚ ਕਾਫੀ ਇੰਪਰੂਵਮੈਂਟ ਹੈ। ਇਸ ਤੋਂ ਪਹਿਲੇ ਮੈਂ ਇੱਕ ਵਾਰ ਆਇਆ ਸੀ, ਪਰ ਐਸੀ ਜਾਣਕਾਰੀ ਮੈਨੂੰ ਨਹੀਂ ਮਿਲੀ ਹੈ ਜੋ ਅੱਜ ਮਿਲ ਰਹੀਆਂ ਨੇ, ਤੇ ਮੈਂ ਬਹੁਤ ਧੰਨਵਾਦੀ ਹਾਂ। ਕਾਫੀ ਲੰਬਾ ਵੀਡੀਓ ਹੋ ਗਿਆ, ਆਪ ਜੀ ਪਤਾ ਨਹੀਂ ਦੇਰ ਤੱਕ ਪਹੁੰਚੋਗੇ ਜਾਂ ਨਹੀਂ ਪਹੁੰਚੋਗੇ। ਆਪ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਮੌਜੂਦ ਨੇ ਤਾਰਿਫ ਸਿੰਘ ਜੀ, ਗੁਰਮਿਲਾਪ ਆਰਗੇਨਾਈਜੇਸ਼ਨ USA ਵੱਲੋਂ ਜੋ ਵੀ ਸੇਵਾਦਾਰ ਨੇ, ਉਹ ਸਾਰੇ US America ਬੈਠੇ ਨੇ। ਜੇ ਇੱਥੇ ਕੋਈ ਹੈ ਤੇ ਉਹ ਹੈ ਤਾਰਿਫ ਸਿੰਘ ਜੀ। ਔਰ ਇਹਨਾਂ ਦੀ ਖਾਸ ਗੱਲ ਇਹ ਹੈ, ਇਹ ਕੋਈ ਵੀ ਡਿਸੀਜਨ ਆਪਣੇ ਵੱਲੋਂ ਮਰਜ਼ੀ ਨਾਲ ਨਹੀਂ ਲੈਂਦੇ। ਜਦੋਂ ਵੀ ਇਹਨਾਂ ਨੂੰ ਕੁਝ ਜਾਣਕਾਰੀ ਚਾਹੀਦੀ ਹੁੰਦੀ ਹੈ, ਇਹ ਸਾਰੇ ਪ੍ਰਧਾਨ ਸੰਸਥਾਵਾਂ ਦੇ ਜੋ ਵੀ ਇੱਥੇ ਦੇ ਲੋਕਲ ਸੇਵਾਦਾਰ ਨੇ, ਸਭ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਹੀ ਡਿਸੀਜਨ ਲੈਂਦੇ ਨੇ। ਇਸ ਗੱਲ ਤੋਂ ਹੀ ਸ਼ਾਇਦ ਇੰਨੇ ਬੱਚੇ ਆਏ ਨੇ, ਪ੍ਰਬੰਧਕ ਇਤਨੇ ਉਤਸ਼ਾਹਿਤ ਨੇ, ਬੱਚੇ ਇਤਨੇ ਐਕਸਾਈਟਡ ਨੇ, ਤੇ ਇਹਨਾਂ ਦਾ ਬਹੁਤ ਅਹਿਮ ਰੋਲ ਹੈ। ਔਰ ਜੋ ਵੀ ਡਿਸੀਜਨ ਐਗਜ਼ਾਮ ਬਾਰੇ ਲਿਆ ਜਾਂਦਾ ਹੈ, ਕੌਣ ਚੈੱਕ ਕਰੇਗਾ, ਕੌਣ ਜਵਾਬ ਦੇਗਾ, ਕੌਣ, ਸਾਰੇ ਸਵਾਲਾਂ ਦੇ ਜਵਾਬ ਇੱਥੇ ਮਿਲਣਗੇ ਤਾਰਿਫ ਸਿੰਘ ਜੀ ਕੋਲ। ਤੇ ਆਓ, ਮੇਰਾ ਵੀ ਇੱਕ ਸਵਾਲ ਹੈ, ਆਪਾਂ ਸ਼ੁਰੂਆਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵੀਰ ਜੀ, ਬੱਚੇ ਬਹੁਤ ਚੀਜ਼ਾਂ ਦੇ ਮਤਲਬ ਸਵਾਲ ਲੈ ਕੇ ਬੈਠੇ ਹੋਏ ਨੇ ਐਗਜ਼ਾਮ ਪ੍ਰਤੀ, ਉਹਨਾਂ ਨੂੰ ਜਵਾਬ ਨਹੀਂ ਮਿਲ ਪਾ ਰਹੇ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਤੁਸੀਂ ਗਰੁੱਪ ਬਣਾਇਆ, ਇਹ ਵੀ ਪ੍ਰੋਪਰ ਜਵਾਬ ਨਹੀਂ ਦੇ ਪਾ ਰਿਹਾ, ਜਿਸ ਤਰ੍ਹਾਂ ਕਿਉਂਕਿ ਕੋਈ ਬੱਚਾ ਸਵਾਲ ਪੁੱਛਦਾ ਹੈ, ਉਹਦਾ ਜਵਾਬ ਨੂੰ ਮਿਲਦਾ ਹੀ ਨਹੀਂ, ਫਿਰ ਦੁਬਾਰਾ ਪੁੱਛਦਾ ਹੈ, ਦੁਬਾਰਾ ਪੁੱਛਦਾ ਹੈ। ਤੇ ਕੋਈ ਹੋਰ ਤੁਸੀਂ ਲਾਈਵ ਆ ਕੇ ਇੱਕ ਵਾਰ ਜਵਾਬ ਦਿਓ ਤਾਂ ਕੈਸਾ ਰਹੇਗਾ ਇਹ?
ਮੈਂ ਕੱਲ੍ਹ ਵੀ ਇੱਕ ਵੀਡੀਓ ਬਣਾ ਕੇ ਵੀਰ ਜੀ ਪਾਈ ਹੈ, ਜਿਹੜੇ ਵੀ ਬੱਚੇ ਦੇ ਕੁਐਸਚਨ ਆ ਰਹੇ ਸੀ ਉਹਨਾਂ ਬਾਰੇ ਵੀ। ਔਰ ਜਿੱਥੇ ਤੱਕ ਕੋਸ਼ਿਸ਼ ਹੋ ਰਹੀ ਹੈ, ਅਸੀਂ ਗਰੁੱਪ 'ਚ ਜਵਾਬ ਦੇ ਰਹੇ ਹਾਂ।
ਹਾਂ ਹਾਂ
ਹੈ ਨਾ, ਹੋ ਸਕਦਾ ਹੈ ਕਿ ਸ਼ਾਇਦ ਕਈ
ਚਲੋ ਕੋਈ ਨਹੀਂ ਵੀਰ ਜੀ, ਜੋ ਹੋ ਗਿਆ ਕੋਈ ਗੱਲ ਨਹੀਂ, ਕੁਝ ਬੱਚੇ ਮਿਸਪ੍ਰਿੰਟ ਸੀ, ਸਭ ਕੁਝ ਠੀਕ ਹੈ। ਹੁਣ ਇਹ ਦੱਸੋ ਕਿ ਜੋ ਇਹ ਕੁਐਸਚਨ ਚੈੱਕ ਕੀਤੇ ਜਾਣਗੇ, ਇਹ ਚੈੱਕ ਕੌਣ ਕਰੇਗਾ ਤੇ ਇਮਾਨਦਾਰੀ ਕਿੰਨੀ ਵਰਤੀ ਜਾਏਗੀ?
ਇਹ ਦੇਖੋ, ਇਸ ਵਿੱਚ 100% ਅਸੀਂ ਇਮਾਨਦਾਰੀ ਹੀ ਵਰਤ ਰਹੇ ਹਾਂ।
ਚੈੱਕ ਕੌਣ ਕਰੇਗਾ?
ਹਾਂਜੀ, ਚੈੱਕ ਇਹ ਸਾਰੀ ਕਾਪੀਆਂ ਜਾਣਗੇ ਲੁਧਿਆਣੇ।
ਅੱਛਾ।
ਅਥਾ ਉੱਥੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵਿੱਚ ਇਹ ਸਾਰੀ ਕਾਪੀਆਂ ਉੱਥੇ ਹੀ ਚੈੱਕ ਹੋਣਗੀਆਂ।
ਤੇ ਮੈਂ ਚਾਹੁੰਦਾ ਕਿ ਆਪ ਜੀ ਇਹ ਵੀਡੀਓ ਨਾ ਮਿਸ਼ਨਰੀ ਕਾਲਜ ਜ਼ਰੂਰ ਦਿਖਾਓ, ਤਾਂ ਕਿ ਉਹ ਦੇਖ ਸਕਣ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਲੋੜ ਹੈ ਇਸ ਚੀਜ਼ ਦੀ, ਇੱਕ ਉਹਨਾਂ ਨੂੰ ਇੱਕ ਸ਼ੋਰਟੀ ਚਾਹੀਦੀ ਹੈ ਕਿ ਸਾਡੇ ਜੋ ਪੇਪਰ ਨੇ ਇਮਾਨਦਾਰੀ ਨਾਲ ਚੈੱਕ ਹੋਣਗੇ।
ਬਿਲਕੁਲ, ਇਮਾਨਦਾਰੀ ਨਾਲ ਚੈੱਕ ਹੋਣਗੇ ਤੇ ਅਗਰ ਕਿਸੇ ਨੂੰ ਵੀ ਬੱਚੇ ਨੂੰ ਡਾਊਟ ਹੁੰਦਾ ਹੈ ਤੇ ਉਹ ਬਾਅਦ ਚ ਰਿਜ਼ਲਟ ਤੋਂ ਬਾਅਦ ਵੀ ਸਾਡੇ ਨਾਲ ਮਿਲ ਸਕਦਾ ਹੈ, ਆਪਣੀ ਕਾਪੀ ਦੁਬਾਰਾ ਚੈੱਕ ਕਰਵਾ ਸਕਦਾ ਹੈ। ਉਹ ਵੀ ਅਸੀਂ ਪੂਰੀ।
ਉਹਦੀ ਆਖਰੀ ਤਾਰੀਖ ਕੀ ਹੈ ਚੈੱਕ ਕਰਾਉਣ ਦੀ? ਕਿਉਂਕਿ ਰਿਜ਼ਲਟ 28 ਤਰੀਕ ਨੂੰ ਆਏਗਾ, ਤੁਸੀਂ ਇਨਾਮਾਂ ਵੰਡ ਦੋਗੇ।
ਹਾਂਜੀ ਜੀ, ਬਿਲਕੁਲ, 28 ਤਾਰੀਖ ਨੂੰ ਆਏਗਾ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਕ ਟੀਮ ਅਸੀਂ ਉੱਥੇ ਬਿਠਾ ਦਈਏ ਜਦੋਂ ਰਿਜ਼ਲਟ ਆਏਗਾ।
ਅੱਛਾ ਵੀਰ ਜੀ ਸੁਣੋ, 28 ਤਰੀਕ ਤੇ ਦੂਜਾ exam ਹੈ ਤੇ ਰਿਜ਼ਲਟ ਕਦੋਂ ਆਏਗਾ? ਹਾਂ ਬਿਲਕੁਲ।
ਜਿਹੜਾ 23 ਤਾਰੀਖ ਤੱਕ ਸਾਡੇ ਕੋਲ ਰਾਤ ਤੱਕ ਪਹੁੰਚ ਜਾਏਗਾ। ਇਸ ਕਰਕੇ ਅਸੀਂ ਜਿੰਨੇ ਵੀ ਬੱਚੇ ਦੇ ਫਾਰਮ ਭਰੇ ਨੇ, ਉਹ ਸਾਰੇ ਹੀ 28 ਤਾਰੀਖ ਨੂੰ ਪਹੁੰਚਣਗੇ। ਉੱਥੇ ਸਵੇਰੇ ਲਿਸਟ ਉੱਥੇ ਨੋਟਿਸ ਬੋਰਡ ਤੇ ਲੱਗ ਜਾਏਗੀ, ਜਿਹੜੇ 30 ਬੱਚੇ ਇਸ ਵਿੱਚ ਮਤਲਬ ਕੰਪੀਟੀਸ਼ਨ ਵਿੱਚ ਫਾਈਟ ਕਰਨਗੇ।
ਅੱਛਾ ਵੀਰ ਜੀ, ਇੱਕ ਸਵਾਲ, ਤੁਸੀਂ ਪੇਪਰ ਵਿੱਚ ਮੈਂ ਬੱਚੇ ਦਾ ਮੋਬਾਈਲ ਨੰਬਰ ਪੁੱਛਿਆ ਹੈ, ਇਹ ਕਿਉਂ ਪੁੱਛਿਆ?
ਹਾਂਜੀ, ਇਹ ਗਰੁੱਪ ਬਣਾਉਣ ਵਾਸਤੇ ਤਾਂ ਕਿ ਜਾਣਕਾਰੀ ਅਸੀਂ ਦੇ ਸਕੀਏ ਬੱਚਿਆਂ ਨੂੰ ਸਾਰਿਆਂ ਨੂੰ।
ਵੀਰ ਜੀ, ਹੁਣ ਜੋ ਕਾਪੀ ਚੈੱਕ ਕਰੇਗਾ ਉਹ ਬੱਚੇ ਨੂੰ ਫੋਨ ਕਰੇਗਾ ਵੀ ਲੈਪਟਾਪ ਹੈ 50,000 ਦਾ, ਤੂੰ ਮੈਨੂੰ ਦੇ 10,000, ਤੈਨੂੰ ਫਸਟ ਕਰਦਾ।
ਹਾਂਜੀ। ਨਹੀਂ ਨਹੀਂ, ਇਸ ਤਰ੍ਹਾਂ ਦਾ ਦੇਖੋ, ਨਹੀਂ, ਤੁਹਾਨੂੰ ਸ਼ੱਕ ਹੋ ਸਕਦਾ ਹੈ, ਪਰ ਇਹ ਸਾਰੀ ਇਹ ਇਨਫੋਰਮੇਸ਼ਨ ਵਾਸਤੇ ਹੈ।
ਨਹੀਂ, ਅਸੀਂ ਤਾਂ ਇਹ ਸ਼ੱਕ ਹੈ। ਹਾਂ, ਮੈਨੂੰ ਸ਼ੱਕ ਹੈ।
ਪਰ ਅਸੀਂ ਰੱਖਿਆ ਨਾ ਗੁਰਬਾਣੀ ਗੁਰੂ ਹਿਤਾ ਸਿੱਖ ਤਾਸ ਮੁਕਾਬਲਾ, ਅਸੀਂ ਗੁਰਬਾਣੀ ਨੂੰ ਸਰਵੋੱਚ ਮੰਨ ਕੇ ਚੱਲ ਰਹੇ ਹਾਂ ਤੇ ਇਹ ਕਿਸੇ ਵੀ ਬੱਚੇ ਦੇ ਨਾਲ ਨਹੀਂ ਹੋਏਗਾ, ਕਿਉਂਕਿ ਅਗਰ ਇਸ ਤਰ੍ਹਾਂ ਦਾ ਹੁੰਦਾ ਤੇ ਸਾਡੇ ਸਕੂਲ ਦੇ ਬੱਚੇ ਸੀ ਜਾਂ ਜਿਹੜਾ ਸਾਡਾ ਸਟਾਫ ਸੀ, ਉਹਨਾਂ ਵਿੱਚੋਂ ਵੀ ਕਿਸੇ ਨੇ ਇਸ ਵਿੱਚ ਭਾਗ ਨਹੀਂ ਲਿਆ। ਜਿਹੜੇ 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 ਵੀ ਇਸ ਸੇਵਾ ਨੂੰ ਲੈ ਕੇ ਚੱਲ ਰਹੇ ਨੇ, ਕਿਸੇ ਨੇ ਵੀ ਭਾਗ ਨਹੀਂ ਲਿਆ ਇਸ ਵਿੱਚ।
ਅੱਛਾ ਅੱਛਾ ਵੀਰ ਜੀ, ਇੱਕ ਗੱਲ ਹੋਰ, ਜਿਹੜੇ ਬੱਚੇ ਪਾਸ ਨਹੀਂ ਹੋਏ ਉਹਨਾਂ ਤੇ ਤੁਸੀਂ ਡਰਾ ਨਿਕਾਲੋਗੇ ਦਰਬਾਰ ਸਾਹਿਬ ਦੀ ਯਾਤਰਾ ਵਾਸਤੇ, ਤੇ ਕੁਝ ਬੱਚੇ ਐਸੇ ਨੇ ਜੋ ਕਹਿ ਰਹੇ ਕਿ ਅਸੀਂ ਲੈਪਟਾਪ ਜਿੱਤ ਗਏ ਤੇ ਅਸੀਂ ਲੈਪਟਾਪ ਵਾਪਸ ਕਰ ਦਿਆਂਗੇ, ਅਸੀਂ ਕਹਾਂਗੇ ਦਰਬਾਰ ਸਾਹਿਬ ਦੀ ਯਾਤਰਾ ਲੈ ਜਾਓ, ਤੇ ਉਸ ਬਾਰੇ ਕੁਝ ਸੋਚਿਆ ਤੁਸੀਂ?
ਬਿਲਕੁਲ ਜੀ। ਹਾਂਜੀ। ਨਹੀਂ ਨਹੀਂ, ਜਿਹੜਾ ਉਹਨਾਂ ਨੂੰ ਲੈਪਟਾਪ ਮਿਲ ਜਾਏਗਾ ਉਹ ਤਾਂ ਮਿਲ ਜਾਏਗਾ।
ਮਿਲ ਜਾਏਗਾ।
ਜਿਹੜੇ 15 ਬੱਚੇ ਚੁਣੇ ਜਾਣਗੇ, ਉਸ ਵਿੱਚ ਉਹ ਵੀ ਹੋ ਸਕਦੇ ਨੇ ਡਰਾਅ ਵਿੱਚ ਜਿਨ੍ਹਾਂ ਨੂੰ ਲੈਪਟਾਪ ਮਿਲਿਆ ਹੈ।
ਅੱਛਾ, ਡਰਾ ਵਿੱਚ ਸ਼ਾਮਿਲ ਹੋਣਗੇ।
ਹਾਂ, ਕਿਉਂਕਿ ਉਹਨਾਂ ਸਾਰੇ ਨੂੰ, ਕਿਉਂਕਿ ਆਪਾਂ
ਤੇ ਹਾਂ, ਮੈਂ ਆਪ ਜੀ ਨੂੰ ਦੱਸ ਦਿਆਂ, ਮੈਂ ਖੁਦ ਕਨਫਿਊਜ਼ ਸੀ, ਜੋ ਬੱਚੇ ਇਨਾਮ ਜਿੱਤ ਚੁੱਕੇ ਨੇ ਕੋਈ ਵੀ 15 ਵਿੱਚੋਂ, ਪੰਜ ਸਾਈਕਲਾਂ, ਪੰਜ ਮੋਬਾਈਲ, ਪੰਜ ਲੈਪਟਾਪ, ਉਹਨਾਂ ਨੂੰ ਇੱਕ ਮੌਕਾ ਫਿਰ ਮਿਲੇਗਾ ਲੱਕੀ ਡਰਾ ਵਿੱਚ ਸ਼ਾਮਿਲ ਹੋਣ ਦਾ, ਤੇ ਇਹ ਬਹੁਤ ਅੱਛੀ ਗੱਲ ਹੈ। ਤੇ ਆਪ ਜੀ ਫਿਰ ਨਰਵਸ ਨਾ ਹੋਵੋ।
ਪਰ ਕਦੇ ਵਾਹਿਗੁਰੂ ਨੇ ਚਾਹਿਆ ਤੇ ਫਿਰ ਇੱਕ ਹੋਰ ਇਸ ਤਰ੍ਹਾਂ ਦਾ ਉਪਰਾਲਾ ਕਰਾਂਗੇ ਕਿ ਜਿਹੜੇ ਬੱਚੇ ਰਹਿ ਜਾਣਗੇ ਉਹਨਾਂ ਨੂੰ ਵੀ ਆਪਾਂ ਦਰਬਾਰ ਦਰਸ਼ਨ।
ਨਹੀਂ ਨਹੀਂ, ਇਹ ਉਪਰਾਲਾ ਤਾਂ ਮੈਂ ਚਾਹੁੰਦਾ ਵੀਰ ਜੀ ਤੁਸੀਂ ਕਰਦੇ ਰਹੋ, ਹਰ ਸਾਲ ਕਰੋ, ਪਰ ਮੈਨੂੰ ਉਮੀਦ ਹੈ ਕਿ ਅਗਲੇ ਸਾਲ ਇਹ ਉਪਰਾਲਾ ਇਸ ਤੋਂ ਵੱਧ ਚੜ੍ਹ ਕੇ ਹੋਏਗਾ, ਬਹੁਤ ਵੱਡੀ ਗਿਣਤੀ ਵਿੱਚ ਹੋਏਗਾ। ਗਰਮੀ ਜ਼ਿਆਦਾ ਸੀ ਇਸ ਵਾਰ, ਬਹੁਤ ਪਰੇਸ਼ਾਨੀਆਂ ਵੀ ਸੀ, ਲੇਕਿਨ ਅਨੁਭਵ ਵੀ ਘੱਟ ਸੀ ਸਾਨੂੰ। ਹੁਣ ਬਹੁਤ ਕੁਝ ਸਿੱਖਿਆ, ਬਹੁਤ ਕੁਝ ਗਲਤੀਆਂ ਅਗਲੀ ਵਾਰ ਨਹੀਂ ਹੋਣਗੀਆਂ। ਜੋ ਲਿਸਟਾਂ ਲੇਟ ਪਹੁੰਚੀਆਂ ਰੋਲ ਨੰਬਰ ਦੀਆਂ, ਬਹੁਤ ਦਿੱਕਤਾਂ ਸੀ, ਆਪ ਸਭ ਮਹਿਸੂਸ ਕਰ ਰਹੇ ਹੋ, ਸਮਝ ਰਹੇ ਹੋ, ਉਹ ਦਿੱਕਤਾਂ ਨਹੀਂ ਆਉਣਗੀਆਂ।
ਨਹੀਂ, ਉਸ ਦਾ ਵੀ ਮੈਂ ਰੀਜਨ ਦੱਸਿਆ ਕਿ ਜਿਹੜੇ ਸਾਡਾ ਟਾਈਪਿੰਗ ਵਾਲਾ ਵੀਰ ਜੀ ਸੀ, ਵੀਰ ਪਰਮੀਤ ਸਿੰਘ ਜੀ, ਉਹ ਐਨ ਮੌਕੇ ਤੇ ਉਹਨਾਂ ਨੂੰ ਪੈਰਾਲਾਈਜ਼ ਅਟੈਕ ਆ ਗਿਆ।
ਓਹੋ, ਇਹ ਬਹੁਤ ਅਫਸੋਸ ਦੀ ਗੱਲ ਹੈ।
ਜਿਹੜੇ ਪਰਮੀਤ ਸਿੰਘ ਸੀ, ਜਿਹੜਾ ਉਹ ਸਾਰਾ ਸਿਸਟਮ ਜਿਹੜਾ ਉਹ ਸਾਂਭ ਰਿਹਾ ਸੀ, ਉਸ ਕਰਕੇ ਫਿਰ ਡਾਕਟਰ ਨੇ ਉਹਨਾਂ ਨੂੰ ਮਨਾ ਕਰ ਦਿੱਤਾ ਕਿਉਂਕਿ ਉਹਨਾਂ ਦਾ ਚਿਹਰਾ ਇੱਕਦਮ ਬਦਲ ਗਿਆ, ਤਾਂ ਕਰਕੇ ਰੋਲ ਨੰਬਰ ਬਹੁਤ ਲੇਟ ਹੋ ਗਿਆ।
ਸਾਧ ਸੰਗਤ ਜੀ, ਆਪ ਜੀ ਦੱਸਦੇ ਹਾਂ ਕਿ ਵੀਰ ਜੀ ਦੇ ਮਾਤਾ ਜੀ ਵੀ ਐਡਮਿਟ ਨੇ ਹਸਪੀਟਲ ਵਿੱਚ, ਉਸ ਦੇ ਬਾਵਜੂਦ ਇਹਨਾਂ ਦਾ ਇੱਕ ਪੈਰ ਹਸਪੀਟਲ ਤੇ ਦੂਜਾ ਲਗਾ ਲਓ ਕਿ ਸਕੂਲ ਹੁੰਦਾ ਸੀ, ਇਸ ਕਰਕੇ ਇਹ ਸਾਰੀ ਦਿੱਕਤਾਂ ਆ ਰਹੀਆਂ ਸੀ।
ਆਈਸੀਯੂ ਵਿੱਚ।
ਅੱਗੇ ਤੋਂ ਆਪਾਂ ਇੱਕ ਜੈਕ ਲੈ ਕੇ ਚੱਲਾਂਗੇ, ਕੋਈ ਦਿੱਕਤ ਪਰੇਸ਼ਾਨੀ ਆ ਜਾਵੇ ਤੇ। ਵੀਰ ਜੀ, ਮੇਰਾ ਇੱਕ ਸਵਾਲ ਹੋਰ, ਇੱਕ ਮੈਂ ਸੁਣਨੇ ਚ ਆਇਆ ਕਿ 28 ਤਰੀਕ ਨੂੰ ਜੋ ਪ੍ਰਤਾਪ ਆਡੀਟੋਰੀਅਮ ਹੈ, ਇਹ ਜੋ ਵੈਨਿਊ ਹੈ ਚੇਂਜ ਹੋ ਰਿਹਾ ਹੈ ਜਾਂ ਡੇਟ ਚੇਂਜ ਹੋ ਰਹੀ ਹੈ, ਇਸ ਬਾਰੇ ਜਾਣਕਾਰੀ ਦਿਓ, ਬੱਚੇ ਕਨਫਿਊਜ਼ ਹੈ।
ਹਾਂਜੀ। ਐਕਚੁਅਲੀ ਕੀ ਹੈ, 28 ਤਾਰੀਖ ਨੂੰ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਪਹਿਲਾਂ ਹੀ ਦਿੱਤੀ ਹੋਈ ਸੀ, ਪਰ ਕਿਉਂਕਿ ਉਹ ਆਪਣੇ ਸਟੇਟ ਗਵਰਨਮੈਂਟ ਦੇ ਅਧੀਨ ਚੱਲਦਾ ਹੈ ਤੇ ਉਹਨਾਂ ਦੀ ਗਾਈਡਲਾਈਨ ਹੁੰਦੀ ਹੈ ਕਿ ਅਗਰ ਸਟੇਟ ਦਾ ਕੋਈ ਵੀ ਪ੍ਰੋਗਰਾਮ ਆ ਗਿਆ, ਫਿਰ ਉਹ ਲੋਕਲ ਪ੍ਰੋਗਰਾਮ ਨੂੰ ਕੈਂਸਲ ਕਰ ਸਕਦੇ ਨੇ। ਤੇ ਉਹਨਾਂ ਨੇ ਸਾਨੂੰ ਕਾਫੀ ਟਾਈਮ ਪਹਿਲਾਂ ਬੁਲਾ ਕੇ ਕਹਿ ਦਿੱਤਾ ਕਿ ਵੀ ਸਾਡਾ ਪ੍ਰੋਗਰਾਮ ਆ ਗਿਆ ਹੈ ਤੇ ਹੁਣ ਤਾਂ ਵੀ ਹੈ 28 ਤਾਰੀਖ ਨੂੰ, ਪਰ ਲੋਕੇਸ਼ਨ ਅਸੀਂ ਹੋਰ ਕੋਈ ਦੂਸਰੀ ਦੇਖ ਰਹੇ ਹਾਂ, ਉਹ ਜਲਦ ਤੋਂ ਜਲਦ ਅਸੀਂ ਬੱਚਿਆਂ ਤੱਕ ਇਨਫੋਰਮੇਸ਼ਨ ਪਹੁੰਚਾ ਦਾਂਗੇ। ਔਰ ਤਾਂ ਹੀ ਇਹ ਜਿਹੜੇ ਅੱਜ ਮੋਬਾਈਲ ਨੰਬਰ ਲਿਖੇ ਨੇ, ਤਾਂ ਹੀ ਕੰਮ ਆਉਣਗੇ ਸਾਨੂੰ।
ਬਿਲਕੁਲ, ਮੋਬਾਈਲ ਨੰਬਰ ਜ਼ਰੂਰੀ ਸੀ, ਲੇਕਿਨ ਪੇਪਰ ਵਿੱਚ ਲੈ ਕੇ ਥੋੜ੍ਹਾ ਜਿਹਾ ਮੈਂ ਕਨਫਿਊਜ਼ ਸੀ, ਆਪਾਂ ਅਲੱਗ ਵੀ ਲਿਖ ਸਕਦੇ ਸੀ। ਕੋਈ ਗੱਲ ਨਹੀਂ ਸਾਧ ਸੰਗਤ ਜੀ, ਬਾਕੀ ਇਹ ਸ਼ੋਰਟੀ ਵੀਰ ਜੀ ਦੇ ਰਹੇ ਨੇ ਕਿ ਪੇਪਰ ਵਿੱਚ ਪੂਰੀ ਇਮਾਨਦਾਰੀ ਵਰਤੀ ਜਾਏਗੀ।
ਨਹੀਂ,
ਔਰ ਮੈਂ ਆਪ ਸਭ ਲਈ ਇੱਕ ਗੁੱਡ ਵਿਸ਼ੇਸ਼ ਮੰਗਦਾ ਕਿ ਆਪ ਜੀ ਕੋਈ ਇਨਾਮ ਜਿੱਤੋ, ਔਰ ਅਗਰ ਨਹੀਂ ਜਿੱਤ ਸਕੇ ਤੇ ਆਪ ਜੀ ਨੇ ਮਾਯੂਸ ਨਹੀਂ ਹੋਣਾ। ਅਗਲੀ ਵਾਰ ਫਿਰ exam ਹੋਏਗਾ, ਆਪ ਜੀ ਨੇ ਉਸ ਵਿੱਚ ਭਾਗ ਲੈਣਾ ਹੈ। ਔਰ ਅਗਲੀ ਵਾਰ ਮੈਂ ਕੋਸ਼ਿਸ਼ ਕਰਾਂਗਾ ਵੀਰ ਜੀ ਨਾਲ ਪ੍ਰੋਐਕਟਿਵ ਹੋ ਕੇ ਮੈਂ ਸਹਿਯੋਗ ਕਰਾਂ, ਔਰ ਜਿੱਥੋਂ ਤੱਕ ਸਹਿਯੋਗ ਮੈਂ ਹੋਰ ਵੀ ਐਸੇ ਨੌਜਵਾਨ ਤਿਆਰ ਕਰਾਂਗੇ ਜਿਹਨਾਂ ਸਹਿਯੋਗ ਕਰਨਗੇ। ਇਹ ਟੀਮ ਛੋਟੀ ਨੂੰ ਹੋਰ ਵੱਡੀ ਕਰਾਂਗੇ ਔਰ ਹੋਰ ਵੱਡੇ ਸਤਰ ਤੇ ਕਈ ਇਲਾਕੇ ਰਹਿ ਗਏ, ਚਾਹੇ ਖੈਰਤਲ ਸੀ, ਚਾਹੇ ਬਾਨਸੂਰ ਸੀ, ਚਾਹੇ ਬਹਿਰੋਡ ਸੀ, ਇਲਾਕੇ ਰਹਿ ਗਏ, ਉੱਥੋਂ ਦੀ ਸੰਗਤ ਨੂੰ ਨਾਲ ਜੋੜਾਂਗੇ ਔਰ ਇਲਾਕੇ ਨੂੰ, ਇਸ exam ਨੂੰ ਹੋਰ ਵੱਡਾ ਕਰਾਂਗੇ। ਵੀਰ ਜੀ।
ਤੇ ਇੱਕ ਬੇਨਤੀ ਹੁਣ ਕਰਨਾ ਚਾਹਾਂਗੀ ਕਿ ਜਿਹੜਾ ਵੀ ਇਹ ਉਪਰਾਲਾ ਹੋਇਆ ਹੈ ਤੇ ਮੇਰੇ ਇਕੱਲੇ ਦੀ ਬੱਸ ਦੀ ਨਹੀਂ ਸੀ ਕਿ ਮੈਂ ਸਾਰਾ ਕੁਝ ਕਰ ਸਕਾਂ। ਇਹ 6 ਸੈਂਟਰਾਂ ਦੇ ਸਾਰੇ ਮੈਂਬਰ ਔਰ ਜਿਹੜੇ ਵੀ ਮੇਰੇ ਇੱਥੇ ਦੇ ਜਿਹੜੇ ਨਾਲ ਸ਼ੁਰੂ ਤੋਂ ਹੀ ਆਰਗੇਨਾਈਜੇਸ਼ਨ ਵਿੱਚ ਕੰਮ ਕਰ ਰਹੇ ਨੇ, ਉਹ ਸਾਰੇ ਮੈਂਬਰ ਦਿਨ ਰਾਤ ਲੱਗੇ ਹੋਏ ਨੇ। ਉਹਨਾਂ ਦੇ ਸਾਰੇ ਦੇ ਸਹਿਯੋਗ ਕਰਕੇ ਹੀ ਅਸੀਂ ਇਸ ਉਪਰਾਲੇ ਨੂੰ ਸਿਰੇ ਚਾੜ੍ਹ ਪਾਏ ਹਾਂ।
ਚਲੋ ਵੀਰ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।